ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਲੌਂਗੋਵਾਲ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ। ਇਸ ਸਮੇਂ ਅਸੀਂ ਸੰਭੂ ਬਾਰਡਰ ਦੇ ਉੱਤੋਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ। ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ ਕੱਲ੍ਹ ਦਾ ਸੱਦਾ ਦਿੱਤਾ ਗਿਆ ਹੈ, ਪੂਰੇ ਪੰਜਾਬ ਦੇ ਵਿੱਚ ਰੇਲਾਂ ਦਾ ਤਿੰਨ ਘੰਟਿਆਂ ਲਈ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਚੱਕਾ ਜਾਮ। ਤਾਂ ਇਹ ਅਸੀਂ ਫੈਸਲਾ ਕੀਤਾ ਵੀ ਸੰਭੂ ਬਾਰਡਰ ਤੇ ਵੀ ਜਿੱਥੇ ਮੋਰਚਾ ਹੈ, ਮੋਰਚੇ ਦੇ ਬਿਲਕੁਲ ਨੇੜੇ ਰੇਲਵੇ ਲਾਈਨ ਹੈਗੀ ਹੈ, ਉੱਥੋਂ ਜਾਮ ਕਰਾਂਗੇ। ਸੋ ਪੰਜਾਬ ਦੇ ਵਿੱਚ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਰਹਿਣ ਵਾਲੇ ਹਰ ਭੈਣ ਭਰਾ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਵਿਦਿਆਰਥੀਆਂ ਨੂੰ, ਕਲੱਬਾਂ ਨੂੰ, ਵੱਖ-ਵੱਖ ਸੰਸਥਾਵਾਂ ਨੂੰ, ਸਭਨਾਂ ਨੂੰ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਆਪੋ ਆਪਦੇ ਹੋਰ ਕੰਮਕਾਰ ਛੱਡ ਦਿਓ ਵੀਰੋ। ਤੁਸੀਂ ਪੰਜਾਬ ਦੇ ਲੋਕ, ਸਾਨੂੰ ਪਤਾ ਹੈ, ਇਨਸਾਫ ਚਾਹੁੰਦੇ ਹੋ, ਕੇਂਦਰ ਸਰਕਾਰ ਦੇ ਜ਼ਬਰ ਦਾ ਜਵਾਬ ਦੇਣਾ ਹੈਗਾ। ਤੇ ਬਾਈ ਦਿਨ ਹੋ ਗਏ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ, ਅਜੇ ਤੱਕ ਉਹਨਾਂ ਨੇ ਕੋਈ ਗੱਲ ਕੇਂਦਰ ਸਰਕਾਰ ਨੇ ਨਹੀਂ ਸੁਣੀ। ਸੋ ਤੁਹਾਡੀ ਚੁੱਪ ਸਰਕਾਰਾਂ ਦੇ ਪੱਖ 'ਚ ਚਲੀ ਜਾਂਦੀ ਹੈਗੀ ਹੈ। ਜੇ ਤੁਸੀਂ ਇਨਸਾਫ ਲੈਣ ਲਈ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਪ੍ਰਾਪਤ ਕਰਨ ਲਈ ਘਰਾਂ 'ਚੋਂ ਵੱਡੀ ਗਿਣਤੀ ਨਿਕਲੋ, ਤਾਂ ਕੇਂਦਰ ਹਕੂਮਤ ਤੋਂ ਆਪਾਂ ਇਹ ਮੰਗਾਂ ਮਨਵਾਉਣ ਦੇ ਵਿੱਚ ਸਫਲ ਹੋਵਾਂਗੇ। ਹਰ ਹਾਲਤ ਆਪਾਂ ਮੋਰਚੇ ਨੂੰ ਜਿੱਤਾਂਗੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਬਿਆਨ ਬਿਆਨਾਂ ਦੇ ਵਿੱਚ ਵੱਖ-ਵੱਖ ਲੋਕ ਆਪੋ ਆਪਣੇ ਪੱਧਰ ਤੇ ਜਿਹੜੇ ਬਿਆਨ ਦੇ ਰਹੇ ਨੇ, ਉਹ ਬਿਆਨ ਕੇਂਦਰ ਸਰਕਾਰ ਦੇ ਮੇਚ ਆਉਣ ਵਾਲੇ ਬਿਆਨ ਨੇ। ਜੇ ਤੁਸੀਂ ਇੱਕ ਸੁਰ ਇੱਕ ਮਤ ਹੋ ਕੇ ਦੋਨੋਂ ਮੋਰਚਿਆਂ ਦੇ ਦਿੱਤੇ ਸੱਦੇ ਮੁਤਾਬਕ ਤੁਸੀਂ ਘਰਾਂ ਚੋਂ ਬਾਹਰ ਨਿਕਲ ਆਏ, ਸਾਡੀਆਂ ਭੈਣਾਂ ਨਿਕਲ ਆਈਆਂ, ਸਾਡੇ ਭਰਾ ਨਿਕਲ ਆਏ, ਤਾਂ ਕੇਂਦਰ ਹਕੂਮਤ ਨੂੰ ਕਰੜਾ ਜਵਾਬ ਹੋਏਗਾ ਤੇ ਆਪਣਾ ਘੋਲ ਜਿੱਤ ਵੱਲ ਵਧੇਗਾ। ਸਾਨੂੰ ਆਸ ਹੈ ਕਿ ਤੁਸੀਂ ਸਾਡੇ ਦਿੱਤੇ ਸੱਦਿਆਂ ਨੂੰ ਜਿਵੇਂ ਪਹਿਲਾਂ ਵੀ ਪ੍ਰਵਾਨ ਕਰਦੇ ਰਹੇ ਹੋ, ਵੱਡੀ ਗਿਣਤੀ ਸਾਡੇ ਕਹਿਣ ਤੇ ਮੋਰਚਿਆਂ ਵਿੱਚ ਸ਼ਮੂਲੀਅਤ ਕਰਦੇ ਰਹੇ ਹੋ, ਕੱਲ੍ਹ ਦੇ ਦਿਨ ਵੀ ਤੁਸੀਂ ਹੋਰ ਕੰਮਕਾਰ ਨੂੰ ਪਿੱਛੇ ਛੱਡਦੇ ਹੋਏ ਵੱਡੀ ਗਿਣਤੀ ਘਰਾਂ ਚੋਂ ਨਿਕਲ ਕੇ ਰੇਲ ਰੋਕੋ ਪ੍ਰੋਗਰਾਮ ਨੂੰ ਕੱਲ੍ਹ ਦੇ ਨੂੰ ਕਾਮਯਾਬ ਕਰੋਗੇ। ਸੋ ਤੁਹਾਡੇ ਸਾਰਿਆਂ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।